Aam Aadmi Party ਦੇ MLA raman arora ਦੀ ਗ੍ਰਿਫਤਾਰੀ ਤੋਂ ਬਾਅਦ ਵੱਡੇ ਖੁਲਾਸੇ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਸੋ ਇਸ ਮਾਮਲੇ ਦੇ ਵਿੱਚ ਹੁਣ ਜਿਹੜੀ ਗਾਜ ਹੈ ਇੱਕ ਮੰਤਰੀ ਦੇ ਉੱਪਰ ਡਿੱਗਦੀ ਹੋਈ ਦਿਖਾਈ ਦੇ ਰਹੀ ਹੈ। ਕਿਹੜਾ ਉਹ ਮੰਤਰੀ, ਕਿੰਨੀ ਇਨਵੋਲਵਮੈਂਟ ਇਸ ਮਾਮਲੇ ਦੇ ਵਿੱਚ ਉਸ ਮੰਤਰੀ ਦੀ ਹੈ, ਗੱਲਬਾਤ ਇਸ ਦੇ ਉੱਪਰ ਕਰਾਂਗੇ ਤੇ ਗੱਲ ਕਰਾਂਗੇ ਇਸ ਮਾਮਲੇ ਦੇ ਵਿੱਚ ਸੀਬੀਆਈ ਜਾਂਚ ਦੀ ਐਂਟਰੀ ਦੀ। ਸੋ ਸੀਬੀਆਈ ਦੀ ਜਾਂਚ ਦੀ ਮੰਗ ਉੱਠੀ ਹੈ। ਇਹ ਮੰਗ ਕਿਉਂ ਉੱਠੀ ਹੈ ਕਿ ਇਸ ਮਾਮਲੇ ਦੇ ਵਿੱਚ ਹੁਣ ਸੀਬੀਆਈ ਦੀ ਜਾਂਚ ਹੋਏਗੀ? ਜੇਕਰ ਜਾਂਚ ਹੁੰਦੀ ਹੈ ਤਾਂ ਕਿਹੜੇ-ਕਿਹੜੇ ਵੱਡੇ ਚਿਹਰੇ ਇਸ ਮਾਮਲੇ ਦੇ ਵਿੱਚ ਨੰਗੇ ਹੁੰਦੇ ਹੋਏ ਦਿਖਾਈ ਦੇਣਗੇ? ਸੋ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸੁਖਵਿੰਦਰ ਸਿੰਘ ਸਿੱਧੂ ਜੀ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਲਖਵਿੰਦਰ ਜੀ।
ਸਿੱਧੂ ਸਾਹਿਬ, ਕੱਲ Aam Aadmi Party ਦੇ ਵੱਲੋਂ ਇੱਕ ਵੱਡਾ ਫੈਸਲਾ ਲੈਂਦੇ ਹੋਏ, ਵੱਡੀ ਕਾਰਵਾਈ ਕਰਦੇ ਹੋਏ ਆਪਣੇ ਹੀ MLA ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਗ੍ਰਿਫਤਾਰੀ ਵਿਜੀਲੈਂਸ ਦੇ ਵੱਲੋਂ ਕੀਤੀ ਗਈ ਹੈ। ਲੇਕਿਨ ਹੁਣ ਇਸ ਮਾਮਲੇ ਦੇ ਵਿੱਚ ਸਿਆਸਤ ਜਿੱਥੇ ਗਰਮਾਈ ਹੈ, ਉੱਥੇ ਇਹ ਵੀ ਗੱਲ ਸਾਹਮਣੇ ਆ ਰਹੀ ਹੈ, ਖੁਲਾਸੇ ਹੁੰਦੇ ਨਜ਼ਰ ਆ ਰਹੇ ਨੇ ਕਿ ਇਸ ਮਾਮਲੇ ਦੇ ਵਿੱਚ ਇੱਕ ਮੰਤਰੀ ਵੀ ਫਸਦਾ ਹੋਇਆ ਨਜ਼ਰ ਆ ਰਿਹਾ ਹੈ। ਕਿਹੜਾ ਉਹ ਮੰਤਰੀ ਹੈ, ਉਸ ਦੇ ਉੱਪਰ ਗਾਜ ਡਿੱਗ ਸਕਦੀ ਹੈ? ਜੇਕਰ ਗਾਜ ਡਿੱਗ ਸਕਦੀ ਹੈ, ਕਿਉਂ? ਕਿੰਨੀ ਕੀ ਇਨਵੋਲਵਮੈਂਟ ਇਸ ਮਾਮਲੇ ਦੇ ਵਿੱਚ ਉਸ ਮੰਤਰੀ ਦੀ ਦਿਖਾਈ ਦੇ ਰਹੀ ਹੈ?
ਦੇਖੋ, ਮੰਤਰੀ ਦੀ ਇਨਵੋਲਵਮੈਂਟ ਕਿੰਨੀ ਹੈ ਤੇ ਕਿਵੇਂ ਹੈ ਔਰ ਉਹਦੇ ਤੇ ਗਾਜ ਕਿਉਂ ਡਿੱਗ ਰਹੀ ਹੈ, ਇਹਦੇ ਤੇ ਵੀ ਆਪਾਂ ਗੱਲ ਕਰਨੀ ਹੈ। ਔਰ ਗਾਜ ਜਿਹੜੀ ਹੈ ਮੁੱਖ ਮੰਤਰੀ ਦੇ ਪਰਿਵਾਰ ਤੇ ਵੀ ਡਿੱਗ ਰਹੀ ਹੈ, ਇਹਦੇ ਤੇ ਤਾਂ ਆਪਾਂ ਗੱਲ ਕਰਨੀ ਹੈ। ਪਰ ਪਹਿਲਾਂ ਥੋੜੀ ਜਿਹੀ ਲੜੀ ਦਰ ਲੜੀ ਇਸ ਮਸਲੇ ਨੂੰ ਜੋੜ ਲਈਏ ਆਪਣੇ ਦਰਸ਼ਕਾਂ ਨੂੰ, ਤਾਂ ਜੋ ਪੂਰੇ ਮਸਲੇ ਦੀ ਪੂਰੀ ਕਹਾਣੀ ਦੀ ਜਿਹੜੀ ਹੈ ਉਹ ਸਮਝ ਜਿਹੜੀ ਆ ਉਹ ਲੱਗ ਜਾਵੇ। ਪਹਿਲਾਂ ਤਾਂ ਕੱਲ MLA raman arora ਦੀ ਗ੍ਰਿਫਤਾਰੀ ਹੋਈ ਹੈ। 9 ਵਜੇ ਉਹਨਾਂ ਦੇ ਘਰ ਦੇ ਵਿੱਚ ਵਿਜੀਲੈਂਸ ਨੇ ਰੇਡ ਕੀਤੀ ਹੈ ਔਰ ਤਕਰੀਬਨ 4 4:30 ਵਜੇ ਜਿਹੜਾ ਉਹਨਾਂ ਨੂੰ ਪੁਲਿਸ ਜਿਹੜੀ ਆ ਘਰੋਂ ਵਿਜੀਲੈਂਸ ਗ੍ਰਿਫਤਾਰ ਕਰਕੇ ਲੈ ਕੇ ਗਈ ਹੈ। ਇਸ ਦੌਰਾਨ 7-8 ਘੰਟਿਆਂ ਦੀ ਜਿਹੜੀ ਆ ਰੇਡ ਚੱਲੀ ਹੈ ਔਰ ਸਰਚ ਹੋਈ ਹੈ ਔਰ ਪਤਾ ਲੱਗਿਆ ਕਿ 1 ਕਿਲੋ ਸੋਨਾ ਔਰ 6 ਲੱਖ ਰੁਪਈਆ ਕੈਸ਼ ਔਰ ਨਾਲ ਹੀ ਨਾਲ ਕਈ ਕਰੋੜਾਂ ਦੀ ਜਿਹੜੀ ਜਾਇਦਾਦ ਦੇ ਕਾਗਜ਼ ਹੈ ਉਹ ਜਿਹੜੀ ਆ ਵਿਜੀਲੈਂਸ ਆਪਦੇ ਨਾਲ ਲੈ ਕੇ ਗਈ ਹੈ। ਤਾਂ ਹੁਣ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਵਿਜੀਲੈਂਸ ਆਪਣੇ ਜਦੋਂ ਨਾਲ ਲੈ ਗਈ ਤਾਂ ਉੱਥੇ ਪੁੱਛਗਿੱਛ ਜਦੋਂ ਹੋਈ ਤਾਂ sukhdev vashisht ਜਿਹੜਾ, ਜਿਹਦੀ ਪੁੱਛਗਿੱਛ ਤੋਂ ਬਾਅਦ ਇਸ MLA ਦੀ ਗ੍ਰਿਫਤਾਰੀ ਹੋਈ ਹੈ, ਤਾਂ ਜਦੋਂ MLA ਤੇ sukhdev vashisht ਤੋਂ ਜਿਹੜੀ ਪੁੱਛਗਿੱਛ ਕਹਿੰਦੇ ਕੀਤੀ ਤਾਂ ਸਾਹਮਣੇ ਗੱਲ ਇਹ ਆਈ ਕਿ MLA ਤੇ sukhdev vashisht ਜਿਹੜਾ ADP ਸੀਗਾ, ਇਹ ਰਲ ਕੇ ਦੋਵੇਂ ਜਣੇ ਲੋਕਾਂ ਨੂੰ ਫਰਜ਼ੀ ਨੋਟਿਸ ਭੇਜਦੇ ਸੀ, ਜਿਹੜਾ ਕਿ ਆਪਾਂ ਅੱਗੇ ਵੀ ਖੁਲਾਸਾ ਕੀਤਾ। ਜਿਹੜਾ sukhdev vashisht ਹੈ ਉਹ ਜਾ ਕੇ ਬਿਲਡਿੰਗਾਂ ਨੂੰ ਸੀਲ ਕਰ ਦਿੰਦਾ ਸੀਗਾ। ਉਸ ਤੋਂ ਬਾਅਦ ਉਹ ਜਿਹੜੇ ਮਾਲਕ ਸੀ ਉਹਨਾਂ ਨੂੰ ਇਸ਼ਾਰਾ ਹੋ ਜਾਂਦਾ ਸੀ ਵੀ ਤੁਸੀਂ ਪਹੁੰਚ ਕਰੋ MLA raman arora ਦੇ ਕੋਲ ਜਾ ਕੇ ਔਰ ਉਹ ਤੁਹਾਨੂੰ ਇਸ ਮਸਲੇ ਚੋਂ ਕੱਢ ਸਕਦਾ। ਤਾਂ MLA ਕੋਲੇ ਪਹੁੰਚ ਕਰਦੇ ਸੀ, MLA ਗੱਲ ਕਰਦਾ ਸੀਗਾ sukhdev vashisht ਨਾਲ ਤੇ ਰਲ ਕੇ ਸੀਲ ਆਪ ਹੀ ਸੀਲ ਕਰਕੇ ਤੇ ਆਪ ਹੀ ਦੁਬਾਰਾ ਖੋਲ ਦਿੰਦੇ ਸੀ ਤੇ ਪੈਸੇ ਉਹਨਾਂ ਤੋਂ ਲੈ ਲੈਂਦੇ ਸੀਗੇ।
ਤਾਂ ਇਹ ਜਿਹੜੀ ਆ ਗੱਲ ਸਾਹਮਣੇ ਹੁਣ ਆ ਚੁੱਕੀ ਆ, ਦੋਵੇਂ ਜਣੇ ਜਿਹੜੀ ਆ ਇਹ ਗੱਲ ਮੰਨ ਚੁੱਕੇ ਨੇ। ਪਰ ਹੁਣ ਸਾਹਮਣੇ ਜਿਹੜੀ ਹੋਰ ਗੱਲ ਜਿਹੜੀ ਆਈ ਹੈ, ਉਹ ਇਹ ਵੀ ਹੈ ਕਿ ਇਹਦੇ ਵਿੱਚ ਮੰਤਰੀ ਮਹਿੰਦਰ ਭਗਤ, ਜਿਹੜੇ ਕਿ ਮੁੱਖ ਮੰਤਰੀ ਨੇ ਖੁਦ ਮੰਤਰੀ ਬਣਾਏ ਆ, ਔਰ ਉਹਨਾਂ ਦਾ ਵੀ ਨਾਮ ਜਿਹੜਾ ਸ਼ਾਮਲ ਆ ਰਿਹਾ, ਕਿਉਂਕਿ ਇਹ ਜਿਹੜੇ ਨੋਟਿਸ, ਫਰਜ਼ੀ ਨੋਟਿਸ ਜਿਹੜੇ ਲੋਕਾਂ ਨੂੰ ਭੇਜੇ ਜਾ ਰਹੇ ਸੀ, ਇਹ ਸਿਰਫ ਜਲੰਧਰ ਸੈਂਟਰਲ ਦੇ ਵਿੱਚ ਹੀ ਨਹੀਂ ਸੀ ਭੇਜੇ ਜਾ ਰਹੇ, ਇਹ ਮਹਿੰਦਰ ਭਗਤ ਦੇ ਏਰੀਆ ਦੇ ਵਿੱਚ ਵੀ ਭੇਜੇ ਜਾ ਰਹੇ ਸੀ। ਔਰ ਪਤਾ ਲੱਗ ਰਿਹਾ ਕਿ ਮਹਿੰਦਰ ਭਗਤ ਦੇ ਬੇਟੇ ਦੀ ਵੀ ਇਹਦੇ ਵਿੱਚ ਕਾਫੀ ਇਨਵੋਲਵਮੈਂਟ ਜਿਹੜੀ ਆ ਉਹ ਹੈਗੀ ਸੀਗੀ। atul bhagat ਜਿਹੜਾ ਬਬਲੂ ਹੈ, ਉਹਦੀ ਵੀ ਜਿਹੜੀ ਆ ਖਾਸੀ ਇਹਦੇ ਵਿੱਚ ਇਨਵੋਲਵਮੈਂਟ ਸੀ, ਉੱਥੇ ਵੀ ਇਹੀ ਕੰਮ ਚੱਲ ਰਿਹਾ ਸੀਗਾ। ਔਰ ਜਿਹੜਾ ATP sukhdev vashisht ਹੈ, ਜਿਹਨੇ MLA raman arora ਫਸਾਇਆ, ਉਹਦੇ ਮਹਿੰਦਰ ਭਗਤ ਦੇ ਨਾਲ ਬਹੁਤ ਹੀ ਜ਼ਿਆਦਾ ਜਿਹੜੇ ਉਹ ਪਰਿਵਾਰਕ ਸੰਬੰਧ ਸੀ। ਔਰ ਕਹਿੰਦੇ ਆ ਕਿ ਇੱਥੋਂ ਜਲੰਧਰੋਂ ਉਹਦੀ ਬਦਲੀ ਪਠਾਨਕੋਟ ਕਰਵਾਉਣ ਵਾਲਾ ਸਗੋਂ ਦੀ MLA raman arora ਸੀ। ਇੱਥੋਂ ਉੱਥੋਂ ਦੂਰ ਬਦਲੀ ਕਰਵਾਉਣ ਦੇ ਵਿੱਚ ਜਲੰਧਰ ਤੋਂ raman arora ਦਾ ਜਿਹੜਾ ਲੱਗਿਆ ਸੀਗਾ DO, ਔਰ ਪਠਾਨਕੋਟ ਤੋਂ ਦੁਬਾਰਾ ਫਿਰ ਬਦਲੀ ਜਲੰਧਰ ਕਰਵਾਉਣ ਦੇ ਲਈ ਜਿਹੜਾ ਲੇਟੈਸਟ DO ਕਹਿੰਦੇ ਆ ਕਿ ਲੱਗਿਆ, ਉਹ ਲੱਗਿਆ ਮੰਤਰੀ ਮਹਿੰਦਰ ਭਗਤ ਦਾ। ਔਰ ਮੰਤਰੀ ਮਹਿੰਦਰ ਭਗਤ ਦਾ ਜਿਹੜੇ ਫਾਦਰ ਨੇ ਚੁੰਨੀ ਲਾਲ ਭਗਤ, ਔਰ ਉਧਰੋਂ ਜਿਹੜਾ ਫੜਿਆ ਗਿਆ sukhdev vashisht ATP, ਉਹਦੇ ਜਿਹੜੇ ਫਾਦਰ ਸੀਗੇ ਜਿਨ੍ਹਾਂ ਦਾ ਨਾਂ ਸੀ ਵੇਦ ਵਿਆਸ ਵਸ਼ਿਸ਼ਟ, ਉਹ ਜਲੰਧਰ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਉਹ ਅਸਿਸਟੈਂਟ ਕਮਿਸ਼ਨਰ ਰਹੇ ਆ। ਚੁੰਨੀ ਲਾਲ ਭਗਤ ਜਿਹੜੇ ਮਹਿੰਦਰ ਭਗਤ ਦੇ ਪਿਤਾ ਨੇ, ਔਰ ਵੇਦ ਵਿਆਸ ਵਸ਼ਿਸ਼ਟ ਜਿਹੜੇ ਕਿ sukhdev vashisht ਦੇ ਪਿਤਾ ਨੇ ATP ਦੇ, ਔਰ ਉਹਨਾਂ ਦੀ ਦੋਵਾਂ ਦੀ ਆਪਸ ਦੇ ਵਿੱਚ ਬਹੁਤ ਯਾਰੀ ਮਿੱਤਰਤਾ ਸੀ ਔਰ ਪਰਿਵਾਰਕ ਸੰਬੰਧ ਵੀ ਸੀ। ਔਰ ਹੁਣ ਉਹ ਅੱਗੇ ਚੱਲਦੇ ਗਏ, ਫਿਰ ਹੁਣ ਮਹਿੰਦਰ ਭਗਤ ਦੇ ਨਾਲ ਉਸ ATP ਦੀ ਵੀ ਬਹੁਤ ਨੇੜਤਾ ਸੀ। ਔਰ ਉਸੇ ਤਰੀਕੇ ਦੇ ਜਿਹੜੇ ਘਪਲੇ ਜਿਸ ਤਰੀਕੇ ਦੇ raman arora ਦੇ ਇਲਾਕੇ 'ਚ ਹੋਏ ਆ, ਉਸੇ ਤਰੀਕੇ ਦੇ ਘਪਲੇ ਜਿਹੜੇ ਆ ਉਹ ਮਹਿੰਦਰ ਭਗਤ ਦੇ ਵੀ ਇਲਾਕੇ ਦੇ ਵਿੱਚ ਹੋਏ ਆ। ਔਰ ਬਦਲੀ ਕਰਵਾਉਣ ਵਾਲਾ ਵੀ ਜਲੰਧਰ ਦੇ ਵਿੱਚ ਕਹਿੰਦੇ ਮਹਿੰਦਰ ਭਗਤ ਆ ਉਹਦਾ। ਤਾਂ ਮਹਿੰਦਰ ਭਗਤ ਦੇ ਉੱਪਰ ਵੀ ਗਾਜ ਡਿੱਗਦੀ ਨਜ਼ਰ ਆਏਗੀ ਆਉਣ ਵਾਲੇ ਦਿਨਾਂ ਦੇ ਵਿੱਚ, ਜੇ ਇਹ ਜਾਂਚ ਸਹੀ ਤਰੀਕੇ ਦੇ ਨਾਲ ਹੁੰਦੀ ਹੈ। ਤਾਂ ਜਿਹੜਾ ਮਹਿੰਦਰ ਭਗਤ ਦਾ ਬੇਟਾ ਕਹਿੰਦੇ atul bhagat ਜਿਹੜਾ ਬਬਲੂ ਹੈ, ਉਹਦੀ ਵੀ ਕਹਿੰਦੇ ਇਨਵੋਲਵਮੈਂਟ ਖਾਸੀ ਹੈ। ਔਰ ਇੱਕ ਜੇ ਆਪਾਂ ਗੱਲ ਕਰ ਲਈਏ, ਜਿਹੜਾ ਸਾਬਕਾ MLA Aam Aadmi Party ਦਾ ਜਿਹੜਾ ਸ਼ੀਤਲ ਅੰਗੁਰਾਲ ਹੈ, ਉਹਨੇ ਵੀ ਬਹੁਤ ਵੱਡਾ ਇੱਕ ਖੁਲਾਸਾ ਜਿਹੜਾ ਕੀਤਾ ਸੀ, ਮੁੱਖ ਮੰਤਰੀ ਨੂੰ ਚੈਲੰਜ ਕੀਤਾ ਸੀ ਕੁਝ ਦਿਨ ਪਹਿਲਾਂ ਲਖਵਿੰਦਰ ਜੀ।
ਜੀ।
ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੇਰੇ ਕੋਲ ਮਹਿੰਦਰ ਭਗਤ ਦੇ ਜਿਹੜੇ ਬਹੁਤ ਅਹਿਮ ਸਬੂਤ ਜਿਹੜੇ ਆ ਉਹ ਹੈਗੇ ਆ। ਮਹਿੰਦਰ ਭਗਤ ਦੇ ਪਰਸਨਲ ਨੰਬਰ ਤੋਂ ਕੁਝ ਕਾਲ ਰਿਕਾਰਡਿੰਗਾਂ ਹੈਗੀਆਂ ਪੈਸਿਆਂ ਦੇ ਲੈਣ ਦੇਣ ਦੀਆਂ, ਉਹ ਬੇਸ਼ੱਕ ਜਿਹੜਾ ਮਹਿੰਦਰ ਭਗਤ ਦਾ ਪੀਏ ਜਾਂ ਕਜ਼ਨ ਉਹਦੇ ਨਾਲ ਲੱਗਿਆ ਹੋਇਆ ਉਹਦੀਆਂ ਨੇ, ਪਰ ਹੈ ਮਹਿੰਦਰ ਭਗਤ ਦੇ ਫੋਨ ਦੀਆਂ ਨੇ ਰਿਕਾਰਡਿੰਗਾਂ। ਔਰ ਉਹਨੇ ਤਾਂ ਇੱਥੋਂ ਤੱਕ ਖੁਲਾਸਾ ਜਿਹੜਾ ਉਹ ਕਰ ਦਿੱਤਾ, ਉਹ ਕਹਿੰਦਾ ਕਿ ਇਹ ਰਿਕਾਰਡਿੰਗਾਂ ਮੇਰੇ ਤੋਂ ਲੈ ਲਓ ਤੇ ਮੁੱਖ ਮੰਤਰੀ ਸਾਹਿਬ ਦਊਂਗਾ ਰਿਕਾਰਡਿੰਗਾਂ ਤੁਹਾਨੂੰ ਤਾਂ ਵੀ ਜੇ ਤੁਸੀਂ ਇੱਥੇ ਕਾਰਵਾਈ ਕਰੋਗੇ। ਔਰ ਨਾਲ ਹੀ ਨਾਲ ਉਹਨੇ ਇਹ ਦਾਅਵਾ ਕਰ ਦਿੱਤਾ ਕਿ ਭਾਈ ਸਾਹਿਬ ਜੇ ਕਾਰਵਾਈ ਕਰੋਗੇ ਤਾਂ ਰਿਕਾਰਡਿੰਗਾਂ ਦਊਂਗਾ, ਤੇ ਜੇ ਤੁਸੀਂ ਇਹ ਵੀ ਮੈਂ ਗੱਲ ਨਾਲ ਕਹਿਣਾ ਵੀ ਜੇ ਗੱਲ ਜਿਹੜੀ ਆ ਉਹ ਝੂਠੀ ਨਿਕਲੀ ਤਾਂ ਤੁਸੀਂ ਕਾਰਵਾਈ ਮੇਰੇ ਤੇ ਕਰ ਸਕਦੇ ਹੋ। ਤਾਂ ਇੰਨੇ ਕੌਨਫੀਡੈਂਸ ਦੇ ਨਾਲ ਜਿਹੜੀ ਉਹਨਾਂ ਨੇ ਇਹ ਗੱਲ ਕਹੀ ਹੈਗੀ ਆ, ਤਾਂ ਕਿਤੇ ਨਾ ਕਿਤੇ ਹੁਣ ਮਹਿੰਦਰ ਭਗਤ ਦੀ ਵੀ ਇਨਵੋਲਵਮੈਂਟ ਜਿਹੜੀ ਹੈ ਉਹ ਇਸ ਮਸਲੇ ਦੇ ਵਿੱਚ, ਕਿਉਂਕਿ ਸੁਖਦੇਵ ਵਸ਼ਿਸ਼ਟ ਜਿਹੜਾ ਨਾ ਉਹ ਇਕੱਲਾ ਰਮਨ ਅਰੋੜਾ ਦਾ ਕਰੀਬੀ ਨਹੀਂ ਸੀਗਾ, ਸੁਖਦੇਵ ਵਸ਼ਿਸ਼ਟ ਮਹਿੰਦਰ ਭਗਤ ਦਾ ਵੀ ਜਿਹੜਾ ਉਹ ਬਹੁਤ ਕਰੀਬੀ ਸੀਗਾ। ਜਿਵੇਂ ਮੈਂ ਦੱਸ ਕੇ ਹਟਿਆ ਕਿ ਉਹਨਾਂ ਨੇ ਬਦਲੀ ਵੀ ਜਿਹੜੀ ਉਹਨਾਂ ਦੀ ਉੱਥੇ ਕਰਾਈ ਸੀਗੀ ਔਰ ਡੀਓ ਉਹਨਾਂ ਦਾ ਲੱਗਿਆ ਹੈਗਾ, ਔਰ ਦੋਵਾਂ ਦੇ ਮਸਲਿਆਂ ਦੇ, ਦੋਵਾਂ ਦੇ ਇਲਾਕਿਆਂ ਦੇ ਵਿੱਚ ਇੱਕੋ ਤਰੀਕੇ ਦੇ ਮਸਲੇ ਜਿਹੜੇ ਸਾਹਮਣੇ ਆਏ ਸੀ, ਜਿਵੇਂ ਫਰਜ਼ੀ ਜਿਹੜੇ ਨੋਟਿਸ ਹੈ ਲੋਕਾਂ ਨੂੰ ਸੀਲ ਕਰਨ ਦੇ ਬਿਲਡਿੰਗਾਂ ਦੇ ਦਿੱਤੇ ਜਾਂਦੇ ਸੀਗੇ ਉਹਨਾਂ ਦੇ ਰਮਨ ਅਰੋੜੇ ਦੇ ਇਲਾਕੇ ਦੇ ਵਿੱਚ, ਉਸੇ ਤਰੀਕੇ ਦੇ ਨਾਲ ਮਹਿੰਦਰ ਭਗਤ ਦੇ ਹਲਕੇ ਦੇ ਵਿੱਚ ਵੀ ਇਹੋ ਜਿਹੀ ਜਿਹੜੇ ਆ ਉਹ ਨੋਟਿਸ ਦਿੱਤੇ ਜਾਂਦੇ ਰਹੇ ਆ ਲਖਵਿੰਦਰ ਜੀ। ਸੋ ਇਸ ਕਰਕੇ ਹੁਣ ਰਮਨ ਅਰੋੜਾ ਤੋਂ ਬਾਅਦ ਵਾਰੀ ਜਿਹੜੀ ਆ ਉਹ ਮਹਿੰਦਰ ਭਗਤ ਦੀ ਹੋ ਸਕਦੀ ਹੈ, ਔਰ ਮਹਿੰਦਰ ਭਗਤ ਤੇ ਉਹਨਾਂ ਦਾ ਪਰਿਵਾਰ ਇਸ ਗੱਲੋਂ ਕਾਫੀ ਜ਼ਿਆਦਾ, ਜੇ ਮੈਂ ਗੱਲ ਕਰਾਂ ਤਾਂ ਉਹ ਘਬਰਾਹਟ ਦੇ ਵਿੱਚ ਹੈਗਾ, ਕਿਉਂਕਿ ਕੁਝ ਰਿਕਾਰਡਿੰਗਾਂ ਵੀ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ ਔਰ ਇਸ ਮਸਲੇ ਦੇ ਵੀ ਜਿਹੜੇ ਆ ਤਾਰ ਮਹਿੰਦਰ ਭਗਤ ਦੇ ਨਾਲ ਜੁੜਦੇ ਆ, ਜਿਹਦੇ ਕਰਕੇ ਹੁਣ ਮਹਿੰਦਰ ਭਗਤ ਤੇ ਵੀ ਗਾਜ ਡਿੱਗਦੀ ਜਿਹੜੀ ਆ ਉਹ ਨਜ਼ਰ ਆ ਸਕਦੀ ਹੈ।
ਪਰ ਸਿੱਧੂ ਸਾਹਿਬ, ਦੂਸਰੇ ਪਾਸੇ ਆਪਾਂ ਗੱਲ ਕਰੀਏ, ਕੱਲ ਤੋਂ ਮਾਹੌਲ ਪੰਜਾਬ ਦੀ ਰਾਜਨੀਤੀ ਦਾ ਵਿੱਚ ਬਹੁਤ ਗਰਮਾਹਟ ਹੈ, ਸਿਖਰਾਂ ਦੇ ਉੱਪਰ ਹੈ, ਜਿੱਥੇ Aam Aadmi Party ਆਪਣੀ ਪਿੱਠ ਥਪਥਪਾਉਂਦੀ ਨਜ਼ਰ ਆ ਰਹੀ ਹੈ। ਖੁਦ ਸੀਐਮ ਸਾਹਿਬ ਇਸ ਮਾਮਲੇ ਤੇ ਲਾਈਵ ਹੋ ਕੇ ਬੋਲੇ ਨੇ ਵੀ ਭਾਵੇਂ ਕੋਈ ਆਪਣਾ ਹੋਵੇ ਭਾਵੇਂ ਬੇਗਾਨਾ ਹੋਵੇ, ਜਿਹੜਾ ਭ੍ਰਿਸ਼ਟਾਚਾਰ ਕਰੂਗਾ ਬਖਸ਼ਿਆ ਨਹੀਂ ਜਾਊਗਾ। ਵਿੱਤ ਮੰਤਰੀ ਸਾਹਿਬ ਵੀ ਇਹੀ ਕਹਿੰਦੇ ਨਜ਼ਰ ਆਏ ਨੇ। ਲੇਕਿਨ ਦੂਸਰੇ ਪਾਸੇ ਜਦੋਂ ਕਿ Aam Aadmi Party ਨੇ ਆਪਣੇ ਹੀ MLA ਦੇ ਉੱਪਰ ਵੱਡੀ ਕਾਰਵਾਈ ਕੀਤੀ ਹੈ, ਉਹਨੂੰ ਗ੍ਰਿਫਤਾਰ ਤੱਕ ਕੀਤਾਗਾ, ਉੱਥੇ ਹੀ ਵਿਰੋਧੀ ਪਾਰਟੀਆਂ ਕਹਿ ਰਹੇ ਨੇ ਕਿ ਇਸ ਮਾਮਲੇ ਦੇ ਵਿੱਚ ਭਾਈ ਸੀਬੀਆਈ ਦੀ ਜਾਂਚ ਹੋਣੀ ਚਾਹੀਦੀ ਹੈ। ਉਹ ਸੀਬੀਆਈ ਦੀ ਜਾਂਚ ਦੀ ਮੰਗ ਕਰ ਰਹੇ ਨੇ। ਆਖਰ ਉਹਨਾਂ ਦੇ ਵੱਲੋਂ ਇਹ ਸੀਬੀਆਈ ਦੀ ਮੰਗ ਕਿਉਂ ਕੀਤੀ ਗਈ ਹੈ? ਕੀ ਸੱਚਮੁੱਚ ਇਸ ਮਾਮਲੇ ਦੇ ਵਿੱਚ ਸੀਬੀਆਈ ਦੀ ਜਾਂਚ ਹੋ ਸਕਦੀ ਹੈ? ਜੇਕਰ ਸੀਬੀਆਈ ਦੀ ਜਾਂਚ ਹੁੰਦੀ ਹੈ ਤਾਂ ਜਾਂਚ ਕਿਸ ਪਾਸੇ ਜਾਂਦੀ ਦਿਖਾਈ ਦੇ ਰਹੀ ਹੈ?
ਬਿਲਕੁਲ ਲਖਵਿੰਦਰ ਜੀ, ਬਹੁਤ ਇਹ ਜ਼ਰੂਰੀ ਸਵਾਲ ਹੈਗਾ ਔਰ ਇਹਦੇ ਤੇ ਸੀਬੀਆਈ ਜਾਂਚ ਦੀ ਲੋੜ ਕਿਉਂ ਹੈ, ਰਮਨ ਅਰੋੜਾ ਵਾਲੇ ਮਸਲੇ ਦੇ ਵਿੱਚ ਸੀਬੀਆਈ ਦੀ ਜਾਂਚ ਦੀ ਲੋੜ ਕਿਉਂ ਹੈ, ਇਹ ਮੈਂ ਤੁਹਾਨੂੰ ਜਿਹੜਾ ਦੱਸਦਾ। ਬਹੁਤ ਅਹਿਮ ਜਿਹੜਾ ਤੁਹਾਡਾ ਸਵਾਲ ਸੀਗਾ, ਕਿਉਂਕਿ ਇੱਕ ਤਾਂ ਜਿਹੜੇ ਪਿੱਛੇ MLA ਫੜੇ ਗਏ ਆ, ਚਾਹੇ ਉਹ ਅਮਿਤ ਰਤਨ ਕੋਟਫੱਤਾ ਹੋਣ, ਚਾਹੇ ਉਹ ਵਿਜੇ ਸਿੰਗਲਾ ਹੋਣ, ਚਾਹੇ ਉਹ ਹੋਰ ਬਹੁਤ ਸਾਰੇ ਬੰਦੇ ਇਹਨਾਂ ਦੇ ਹੋਏ ਹੈਗੇ ਆ, ਉਹਨਾਂ ਦੇ ਉੱਪਰ ਕਿਸੇ ਵੀ ਕਿਸਮ ਦੀ ਪੰਜਾਬ ਸਰਕਾਰ ਨੇ ਕੋਈ ਢੁਕਵੀਂ ਕਾਰਵਾਈ ਜਿਹੜੀ ਆ ਉਹ ਕੀਤੀ ਨਹੀਂ। ਇੱਕ ਤਾਂ ਇਹਦੇ ਕਰਕੇ ਕਿਸੇ ਅੰਜਾਮ ਤੱਕ ਇਸ ਮਸਲੇ ਨੂੰ ਪਹੁੰਚਾਉਣ ਦੇ ਲਈ ਜਿਹੜਾ ਉਹ ਮੈਨੂੰ ਨਹੀਂ ਲੱਗਦਾ ਕਿ ਵਿਜੀਲੈਂਸ ਤੇ ਕੋਈ ਭਰੋਸਾ ਕਰਨਾ ਚਾਹੀਦਾ, ਤਾਂ ਸੀਬੀਆਈ ਜਿਹੜੀ ਹੈ ਉਹ ਜ਼ਰੂਰੀ ਜਾਂਚ ਇਹਦੇ ਵਿੱਚ ਹੈਗੀ ਆ। ਦੂਜਾ ਵੱਡਾ ਕਾਰਨ ਜਿਹੜਾ ਇਹਦੇ ਵਿੱਚ ਪਹਿਲੇ ਕਾਰਨ ਨਾਲੋਂ ਵੀ ਵੱਡਾ ਕਾਰਨ ਜਿਹੜਾ ਇਹ ਹੈ ਕਿ ਮੰਤਰੀ ਜਿਹੜਾ ਨਾ ਇਹਦੇ ਵਿੱਚ ਮਹਿੰਦਰ ਭਗਤ ਦਾ ਵੀ ਜਿਹੜਾ ਨਾਮ ਆ ਰਿਹਾ, ਕਿ ਵਿਜੀਲੈਂਸ ਤੇ ਸਰਕਾਰ ਰਮਨ ਅਰੋੜੇ ਵਾਲੇ ਮਸਲੇ ਦੇ ਵਿੱਚ ਆਪਣੇ ਇੱਕ MLA ਤੋਂ ਬਾਅਦ ਇੱਕ ਹੋਰ ਮੰਤਰੀ ਨੂੰ ਵੀ ਰਗੜੇਗੀ, ਕਿ ਉਸ ਵਾਲੇ ਪਾਸੇ ਨੂੰ ਇਹ ਚੱਲਣਗੇ? ਤੇ ਇਸ ਕਰਕੇ ਵੀ ਜ਼ਰੂਰੀ ਹੋ ਜਾਂਦਾ ਕਿ ਲੱਗਦਾ ਨਹੀਂ ਕਿ ਸਰਕਾਰ ਤੇ ਜਿਹੜੀ ਵਿਜੀਲੈਂਸ ਹੈ ਉਹ ਮੰਤਰੀ ਮਹਿੰਦਰ ਭਗਤ ਵਾਲੇ ਪਾਸੇ ਨੂੰ ਚੱਲਣਗੇ। ਇਸ ਕਰਕੇ ਜ਼ਰੂਰੀ ਹੋ ਜਾਂਦਾ ਕਿ ਇਹਦੇ ਵਿੱਚ ਸੀਬੀਆਈ ਦੀ ਜਾਂਚ ਹੋਵੇ। ਸਭ ਤੋਂ ਵੱਡਾ ਕਾਰਨ ਇਹ ਹੈ ਲਖਵਿੰਦਰ ਜੀ ਕਿ ਇਹ ਜਿਹੜਾ ਬੰਦਾ MLA raman arora ਹੈ, ਇਹਦੀ ਜਿਹੜੀ ਨੇੜਤਾ ਨਾ ਉਹ ਮੁੱਖ ਮੰਤਰੀ ਦੇ ਪਰਿਵਾਰ ਦੇ ਨਾਲ ਬਹੁਤ ਰਹੀ ਹੈ। ਮੁੱਖ ਮੰਤਰੀ ਦੇ ਪਤਨੀ ਜਿਹੜੇ ਹੈ ਜਾਂ ਮੁੱਖ ਮੰਤਰੀ ਦੇ ਭੈਣ ਨੇ ਜਿਹੜੇ, ਉਹਨਾਂ ਦੇ ਨਾਲ ਬਹੁਤ ਨੇੜਤਾ ਰਹੀ ਹੈ raman arora ਦੀ। ਤਾਂ ਕੀ ਵਿਜੀਲੈਂਸ ਤੇ ਸਰਕਾਰ ਜਿਹੜੀ ਹੈ ਕਿ ਮੁੱਖ ਮੰਤਰੀ ਦੇ ਪਰਿਵਾਰ ਦੀ ਵੀ ਜਾਂਚ ਕਰਾਊਗਾ? ਇਹ ਲੱਗਦਾ ਨਹੀਂ ਕਿ ਇਹ ਜਾਂਚ ਜਿਹੜੀ ਹੈ ਇਹ ਮੁੱਖ ਮੰਤਰੀ ਦੇ ਪਰਿਵਾਰ ਵਾਲੇ ਪਾਸੇ ਨੂੰ ਚੱਲੇਗੀ, ਕਿਉਂਕਿ ਮੈਂ ਆਪਦੇ ਕੰਨੀ ਰਿਕਾਰਡਿੰਗਾਂ ਸ਼ੀਤਲ ਅੰਗੁਰਾਲ ਕੋਲੇ ਸੁਣੀਆਂ ਨੇ ਔਰ ਉਹਦੇ ਵਿੱਚ ਮੁੱਖ ਮੰਤਰੀ ਦੇ ਪਰਿਵਾਰ ਨੂੰ ਲੈ ਕੇ ਔਰ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ raman arora ਦੀਆਂ ਜਿਹੜੀਆਂ ਰਿਕਾਰਡਿੰਗਾਂ ਨੇ, ਤਾਂ ਕੀ ਇਹ ਵਿਜੀਲੈਂਸ ਜਾਂ ਸਰਕਾਰ ਮੁੱਖ ਮੰਤਰੀ ਦੇ ਪਰਿਵਾਰ ਵਾਲੇ ਪਾਸੇ ਨੂੰ ਚੱਲੂ? ਲੱਗਦਾ ਨਹੀਂ। ਸੋ ਇਸ ਕਰਕੇ ਇਹਦੇ ਵਿੱਚ ਵਿਜੀਲੈਂਸ ਜਾਂਚ ਦੀ ਜ਼ਰੂਰਤ ਜ਼ਿਆਦਾ ਨਹੀਂ ਹੈਗੀ, ਇਹਦੇ ਵਿੱਚ ਸੀਬੀਆਈ ਜਾਂਚ ਜਿਹੜੀ ਆ ਹੋਣੀ ਚਾਹੀਦੀ ਹੈ ਤਾਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਉਹ ਹੋ ਸਕੇ। ਇਸੇ ਕਰਕੇ ਜਿਹੜੇ ਵਿਰੋਧੀ ਨੇ ਇਹ ਮੰਗ ਕਰ ਰਹੇ ਆ ਕਿ ਇਹਦੇ ਵਿੱਚ ਸੀਬੀਆਈ ਜਾਂਚ ਜਿਹੜੀ ਆ ਉਹ ਹੋਣੀ ਚਾਹੀਦੀ ਹੈ ਤਾਂ ਜੋ ਅੰਜਾਮ ਤੱਕ ਇਸ ਮਸਲੇ ਨੂੰ ਜਿਹੜਾ ਉਹ ਪਹੁੰਚਾਇਆ ਜਾ ਸਕੇ। ਕਿਉਂਕਿ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਤੁਸੀਂ ਪਹਿਲੀ ਤਾਂ ਗੱਲ ਇਹ ਵੀ ਬਹੁਤ ਵੱਡੀ ਗੱਲ ਹੋ ਗਈ ਹੈ ਕਿ MLA ਨੂੰ ਫੜ ਲਿਆ, MLA ਨੂੰ ਫੜ ਲਿਆ, ਪਰ ਪਿਛਲੀ ਜਿਹੜੇ MLA ਫੜੇ ਸੀ ਉਹ ਵੀ ਵਿਜੀਲੈਂਸ ਨੇ ਜਿਹੜੇ ਉਹ ਫੜੇ ਸੀ, ਮੁੱਖ ਮੰਤਰੀ ਨੇ ਖੁਦ ਨੇ ਜਿਹੜੇ ਫੜਾਏ ਸੀ, ਪਰ ਹੋਇਆ ਉਹਨਾਂ ਦਾ ਕੁਝ ਨਹੀਂ, ਉਹ ਆਈਂ ਤੁਰੇ ਫਿਰਦੇ ਆ ਪਾਰਟੀ 'ਚ ਵੀ ਤੇ ਉਲਟਾ ਮੁੱਖ ਮੰਤਰੀ ਦਾ ਪਰਿਵਾਰ ਜਿਹੜਾ ਉਹਨਾਂ ਦੇ ਪਰਿਵਾਰਕ ਫੰਕਸ਼ਨਾਂ ਦੇ ਵਿੱਚ ਵੀ ਸ਼ਾਮਲ ਜਿਹੜਾ ਉਹ ਜਾ ਕੇ ਹੋ ਰਿਹਾ ਹੈਗਾ। ਸੋ ਇਸ ਕਰਕੇ ਆਸ ਘੱਟ ਹੈ ਵਿਜੀਲੈਂਸ ਤੋਂ, ਔਰ ਵਿਜੀਲੈਂਸ ਦੀ ਮੈਂ ਕਾਰਗੁਜ਼ਾਰੀ ਤੇ ਸ਼ੱਕ ਨਹੀਂ ਕਰਦਾ, ਔਰ ਸਰਕਾਰ ਉਹਨਾਂ ਨੂੰ ਚੱਲਣ ਦੇਵੇਗੀ ਜਾਂ ਨਹੀਂ ਚੱਲਣ ਦੇਵੇਗੀ ਮੰਤਰੀ ਵੱਲ ਨੂੰ ਜਾਂ ਮੁੱਖ ਮੰਤਰੀ ਦੇ ਪਰਿਵਾਰ ਵੱਲ ਨੂੰ, ਇਹਦੇ ਤੇ ਜਿਹੜਾ ਖਦਸ਼ਾ ਸਾਨੂੰ ਜ਼ਰੂਰ ਹੈਗਾ। ਸੋ ਇਸ ਕਰਕੇ ਵਿਰੋਧੀ ਵੀ ਮੰਗ ਕਰ ਰਹੇ ਆ, ਔਰ ਮੈਨੂੰ ਲੱਗਦਾ ਹੈ ਕਿ ਜੇ ਵਾਕਈ ਸਰਕਾਰ ਦੀ ਜ਼ੀਰੋ ਟੋਲਰੈਂਸ ਨੀਤੀ ਹੈ, ਜੇ ਵਾਕਈ ਕੇਜਰੀਵਾਲ ਕਹਿੰਦੇ ਆ ਕਿ ਅਸੀਂ ਜ਼ੀਰੋ ਟੋਲਰੈਂਸ ਨੀਤੀ ਤੇ ਜਿਹੜਾ ਉਹ ਚੱਲ ਰਹੇ ਹੈਗੇ ਆ, ਤਾਂ ਫਿਰ ਇਸ ਕਰਕੇ ਇਹ ਜਾਂਚ ਜਿਹੜੀ ਹੈ ਸੀਬੀਆਈ ਦੇ ਹਵਾਲੇ ਜਿਹੜੀ ਆ ਕਰ ਦੇਣੀ ਚਾਹੀਦੀ ਹੈ, ਔਰ ਆਪੇ ਉਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਗੇ ਕਿ ਕਿਹੜੇ ਕਿਹੜੇ ਹੋਰ ਮੰਤਰੀ MLA ਇਹਦੇ ਵਿੱਚ ਮੌਜੂਦ ਨੇ, ਕਿਹੜੇ ਕਿਹੜੇ ਅਫਸਰ ਮੌਜੂਦ ਨੇ ਔਰ ਕਿਹੜੇ ਕਿਹੜੇ ਹੋਰ ਉੱਪਰਲੇ ਲੋਕ ਨੇ ਜਿਹੜੇ ਇਹਦੇ ਵਿੱਚ ਫਸ ਸਕਦੇ ਆ।
ਸਿੱਧੂ, ਦੂਸਰਾ ਇੱਕ ਅਹਿਮ ਸਵਾਲ ਵਿਰੋਧੀਆਂ ਵੱਲੋਂ ਇਹ ਵੀ ਖੜਾ ਕੀਤਾ ਜਾ ਰਿਹਾ ਕਿ ਇਹ ਸਿਰਫ ਔਰ ਸਿਰਫ ਇੱਕ ਪੋਲੀਟੀਕਲ ਸਟੰਟ ਹੈ, raman arora ਦੀ ਗ੍ਰਿਫਤਾਰੀ ਸਿਰਫ ਔਰ ਸਿਰਫ ਜਿਮਨੀ ਚੋਣ ਦੇ ਮੱਦੇਨਜ਼ਰ ਕੀਤੀ ਗਈ ਹੈ, ਨਿਕਲਣਾ ਇਹਦੇ ਵਿੱਚੋਂ ਕੁਝ ਨਹੀਂ। ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਬਾਕੀ ਜਿਹੜੇ ਪਹਿਲਾਂ ਮੰਤਰੀ ਜਾਂ MLA ਫੜੇ ਗਏ ਸੀਗੇ ਉਹਨਾਂ ਦੇ ਉੱਪਰ ਵੀ ਕਾਰਵਾਈ ਕੋਈ ਨਹੀਂ ਹੋਈ, ਕਿ ਇਹ ਸਿਰਫ ਔਰ ਸਿਰਫ ਚੁਣਾਵੀ ਸਟੰਟ ਆ Aam Aadmi Party ਦਾ, ਵਿਰੋਧੀ ਇਹ ਕਹਿ ਰਹੇ ਨੇ, ਜਾਂ ਇਹਦੇ ਪਿੱਛੇ ਕੁਝ ਹੋਰ ਬਹੁਤ ਵੱਡਾ ਕੁਝ ਲੁਕਿਆ ਹੋਇਆ ਹੈਗਾ?
ਦੇਖੋ, ਇਹਦੇ ਵਿੱਚ ਸਭ ਤੋਂ ਵੱਡੀ ਤਾਂ ਗੱਲ ਇਹੀ ਹੈ ਕਿ ਮੈਂ ਕੱਲ੍ਹ ਵੀ ਪ੍ਰੋਗਰਾਮ ਦੇ ਵਿੱਚ ਵੀ ਜਿਹੜਾ ਗੱਲ ਕੀਤੀ ਸੀਗੀ ਕਿ ਦੋ ਤਿੰਨ ਚੀਜ਼ਾਂ ਸੀ ਜਿੱਥੇ Aam Aadmi Party ਦੀ ਸਰਕਾਰ ਜਿਹੜੀ ਆ ਉਹ ਫਸ ਰਹੀ ਸੀਗੀ। ਇੱਕ ਤਾਂ ਜਿਮਨੀ ਚੋਣ ਨੂੰ ਲੈ ਕੇ, ਦੂਜੀਆਂ ਦੋ ਤਿੰਨ ਚੀਜ਼ਾਂ ਜਿਹੜੀਆਂ ਉਹ ਹੋਰ ਸੀ, ਇੱਕ ਜਿਹੜੇ ਚੇਅਰਮੈਨ ਜਿਹੜੇ ਇਹਨਾਂ ਨੇ ਪੰਜਾਬ ਤੋਂ ਬਾਹਰੋਂ ਲਾਏ ਆ, ਇੱਕ ਦੋ ਚੀਜ਼ਾਂ ਹੋਰ ਨੇ ਜਿਹਦੇ ਕਰਕੇ Aam Aadmi Party ਦੀ ਸਰਕਾਰ ਜਿਹੜੀ ਆ ਉਹ ਬੜੀ ਕਸੂਤੀ ਜਿਹੜੀ ਆ ਉਹ ਫਸ ਰਹੀ ਸੀਗੀ, ਤੇ ਕਸੂਤੀ ਫਸਣ ਦੇ ਕਾਰਨ ਜਿਹੜਾ ਹੈਗਾ ਉਹ ਲੋਕ ਉਹਨਾਂ ਨੂੰ ਟੁੱਟ ਟੁੱਟ ਪੈ ਰਹੇ ਸੀ। ਤਾਂ ਆਪਣੀ ਸੋਸ਼ਲ ਮੀਡੀਆ ਤੇ ਹੁੰਦੀ ਬਦਨਾਮੀ ਨੂੰ ਦੇਖ ਕੇ ਮਸਲੇ ਤੋਂ ਧਿਆਨ ਡਿਵਰਟ ਲੋਕਾਂ ਦਾ ਕਰਨ ਦੇ ਵਾਸਤੇ ਲਖਵਿੰਦਰ ਜੀ, ਤਾਂ ਇਹ ਜਿਹੜਾ ਖੇਡਾ ਖੇਡਿਆ ਗਿਆ, ਵਿਰੋਧੀ ਇਹ ਚੀਜ਼ ਜਿਹੜੇ ਉਹ ਮੰਨਦੇ ਆ। ਸੋ ਇਸ ਕਰਕੇ ਉਹਨਾਂ ਦੇ ਵੱਲੋਂ ਇਹੋ ਜਿਹੀਆਂ ਗੱਲਾਂ ਕਹੀਆਂ ਜਾ ਰਹੀਆਂ ਕਿ ਇਹ ਡਰਾਮੇ ਆ। ਔਰ ਡਰਾਮੇ ਇਸ ਕਰਕੇ ਵੀ ਕਹਿੰਦੇ ਆ ਕਿ ਜਿਵੇਂ ਮੈਂ ਫਿਰ ਉਹੀ ਗੱਲ ਦੁਬਾਰਾ ਕਰ ਰਿਹਾ ਕਿ ਮੁੱਖ ਮੰਤਰੀ Bhagwant Maan ਨੇ ਖੁਦ ਇਹ ਗੱਲ ਕਹੀ ਸੀਗੀ ਕਿ ਭਾਈ ਮੈਂ ਸਬੂਤ ਦੇਖਿਆ, ਮੈਂ ਵੀਡੀਓ ਦੇਖੀਆਂ, ਮੈਂ ਆਡੀਓ ਦੇਖੀਆਂ, ਵਿਜੇ ਸਿੰਗਲਾ ਜਿਹੜਾ ਉਹ 1% ਦਾ ਜਿਹੜਾ ਕਮਿਸ਼ਨ ਮੰਗਦਾ ਸੀਗਾ ਹਰੇਕ ਤੋਂ। ਸੋ ਇਸ ਕਰਕੇ ਇਹ ਕਹਿੰਦੇ ਨਾ ਤਾਂ ਕਿਸੇ ਮੀਡੀਆ ਨੇ ਦੇਖਿਆ, ਨਾ ਕਿਸੇ ਹੋਰ ਨੇ ਦੇਖਿਆ, ਇਹ ਤਾਂ ਮੈਂ ਹੀ ਦੇਖਿਆ ਸੀ। ਸੋ ਇਸ ਕਰਕੇ ਕਹਿੰਦੇ ਕਿ ਮੈਂ ਹੁਣ ਕਾਰਵਾਈ ਕਰ ਰਿਹਾ, ਮੰਤਰੀ ਮੰਡਲ ਤੋਂ ਉਹਨਾਂ ਨੂੰ ਬਰਖਾਸਤ ਕਰ ਰਿਹਾ ਤੇ ਇਸ ਕਰਕੇ ਉਹਨਾਂ ਨੂੰ ਮੈਂ ਕਹਿਤਾ ਕਿ ਪੁਲਿਸ ਨੂੰ ਕਿ ਇਹਨੂੰ ਜਾ ਕੇ ਫੜੋ। ਉਦੋਂ ਜਿਹੜੀ ਚੋਣ ਸੀਗੀ ਲਖਵਿੰਦਰ ਜੀ, ਸੰਗਰੂਰ ਦੀ ਜਿਮਨੀ ਚੋਣ ਸੀਗੀ, ਜਿਹੜਾ ਜਿੱਥੋਂ ਮੁੱਖ ਮੰਤਰੀ Bhagwant Maan ਨੇ ਅਸਤੀਫਾ ਦਿੱਤਾ ਸੀਗਾ। ਫਿਰ ਉਸ ਤੋਂ ਬਾਅਦ ਅਮਿਤ ਰਤਨ ਕੋਟਫੱਤਾ ਫੜੇ ਗਏ ਔਰ ਗ੍ਰਿਫਤਾਰੀ ਜਿੱਥੇ ਅਮਿਤ ਰਤਨ ਕੋਟਫੱਤੇ ਦੇ ਪਹਿਲਾਂ ਕਰੀਬੀ ਦੀ ਹੋਈ, ਫਿਰ 2-3 ਦਿਨਾਂ ਬਾਅਦ ਅਮਿਤ ਰਤਨ ਕੋਟਫੱਤਾ ਦੀ ਹੋਈ। ਸਾਫ਼ ਸੀਗਾ ਕਿ ਪੂਰੀ ਦੀ ਪੂਰੀ ਇਨਕੁਆਇਰੀ ਕਰਨ ਤੋਂ ਬਾਅਦ ਹੀ ਵਿਜੀਲੈਂਸ ਨੇ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਕੀਤੀ ਸੀਗੀ, ਪਰ ਉਹ ਹੋਇਆ ਉਹਦੇ ਵਿੱਚ ਵੀ ਕੁਝ ਨਹੀਂ ਤੇ ਉਹ ਸਾਰੇ ਉਵੇਂ ਤੁਰੇ ਫਿਰਦੇ ਆ। ਫੋਕੀ ਵਾਹ ਵਾਹ ਜਿਹੜੀ ਆ ਉਹ ਜ਼ਰੂਰ ਖੱਟੀ ਹੈ। ਇਸ ਕਰਕੇ ਸਾਰੀਆਂ ਗੱਲਾਂ ਘੋਖਣ ਤੋਂ ਬਾਅਦ ਇਹ ਜਿਹੜੀ ਆ ਗੱਲ ਸਾਹਮਣੇ ਆਉਂਦੀ ਹੈ ਕਿ Aam Aadmi Party ਇਹੋ ਜਿਹੇ ਕਾਰਨਾਮੇ ਉਦੋਂ ਹੀ ਕਰਦੀ ਆ ਜਦੋਂ ਜਾਂ ਤਾਂ ਜਿਮਨੀ ਚੋਣਾਂ ਹੋਣ ਤੇ ਜਾਂ ਫਿਰ ਇਹਨਾਂ ਨੇ ਬਹੁਤ ਵੱਡੇ ਮੁੱਦਿਆਂ ਦੇ ਉੱਪਰ ਆਪਣੇ ਆਪ ਨੂੰ ਘਿਰਦਾ ਦੇਖ ਕੇ ਲੋਕਾਂ ਦਾ ਧਿਆਨ ਡਿਵਰਟ ਕਰਨ ਦੇ ਵਾਸਤੇ, ਲੋਕਾਂ ਨੂੰ ਧਿਆਨ ਹੋਰ ਪਾਸੇ ਕਰਨ ਵਾਸਤੇ ਇਹੋ ਜਿਹੇ ਜਿਹੜੇ ਆ ਉਹ ਮਸਲੇ, ਇਹੋ ਜਿਹੀਆਂ ਜਿਹੜੀਆਂ ਖੇਡਾਂ Aam Aadmi Party ਖੇਡਦੀ ਆ। ਸੋ ਇਸ ਕਰਕੇ ਲੋਕਾਂ ਨੂੰ ਇਹ ਜਿਹੜੇ ਆ ਡਰਾਮੇ ਲੱਗ ਰਹੇ ਹੈਗੇ ਆ। ਤੇ ਜੇ ਵਾਕਈ ਇਹ ਡਰਾਮੇ ਨਹੀਂ, ਜੇ ਨਹੀਂ ਡਰਾਮੇ ਹੈਗੇ, ਤਾਂ ਮੈਨੂੰ ਲੱਗਦਾ ਲਖਵਿੰਦਰ ਜੀ, ਮੈਂ ਫੇਰ ਉਹੀ ਗੱਲ ਕਹਿ ਰਿਹਾ ਕਿ ਇਸ ਮਸਲੇ ਦੀ ਜਾਂਚ ਜਿਹੜੀ ਹੈ ਉਹ CBI ਨੂੰ ਸੌਂਪ ਦੇਣੀ ਚਾਹੀਦੀ ਹੈ। ਔਰ ਜੇ ਵਾਕਈ ਜ਼ੀਰੋ ਟੋਲਰੈਂਸ ਨੀਤੀ ਹੈਗੀ ਹੈ ਤਾਂ ਇਹ ਮਸਲੇ ਦੀ ਜਾਂਚ ਜਿਹੜੀ ਹੈ ਕੇਂਦਰੀ ਜਾਂ ਕਿਸੇ ਇੰਡੀਪੈਂਡੈਂਟ ਏਜੰਸੀ ਨੂੰ ਜਾਂ ਕਿਸੇ ਸਿਟਿੰਗ ਜੱਜ ਤੋਂ ਜਿਹੜੀ ਹੈ ਇਹਦੀ ਜਾਂਚ ਕਰਵਾਉਣੀ ਚਾਹੀਦੀ ਹੈ, ਤਾਂ ਜੋ ਇਹਦੇ ਤੇ ਜਿਹੜੀ ਜ਼ੀਰੋ ਟੋਲਰੈਂਸ ਨੀਤੀ ਦੀ ਜਿਹੜੀ ਹੈ ਗੱਲ ਕਰ ਰਹੀ ਹੈ Aam Aadmi Party ਦੀ ਸਰਕਾਰ, ਨਾ ਤਾਂ ਉਹਦੇ ਤੇ ਕਿਸੇ ਨੂੰ ਸ਼ੱਕ ਹੋਵੇ ਔਰ ਇਸ ਪੂਰੇ ਮਸਲੇ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਵੀ ਹੋ ਜਾਵੇ। ਸੋ ਇਸ ਕਰਕੇ ਕਿ ਮੈਨੂੰ ਲੱਗਦਾ ਕਿ ਇਸ ਮਸਲੇ ਦੀ ਜਾਂਚ ਕਿਸੇ ਸਿਟਿੰਗ ਜੱਜ ਜਾਂ CBI ਤੋਂ ਕਰਾ ਲੈਣੀ ਚਾਹੀਦੀ ਹੈ, ਤਾਂ ਜੋ ਸਰਕਾਰ ਦਾ ਆਪਣਾ ਜਿਹੜਾ ਅਕਸ ਉਹ ਬਚਿਆ ਰਹੇ।
ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਇਹ ਸਨ ਸੁਖਵਿੰਦਰ ਸਿੰਘ ਸਿੱਧੂ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ ਤੇ ਚਰਚਾ ਇਹ ਕੀਤੀ ਗਈ ਹੈ ਕਿ ਖੁਲਾਸੇ ਨਵੇਂ ਕੀ ਹੋਏ ਨੇ ਤੇ ਕਿਹੜਾ ਮੰਤਰੀ ਹੁਣ ਰਡਾਰ ਦੇ ਉੱਪਰ ਨਜ਼ਰ ਆ ਰਿਹਾ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ ਵੱਡੇ ਖੁਲਾਸੇ ਹੋਣਗੇ, ਇਸ ਸੰਬੰਧੀ ਵੀ ਬੜੀ ਜਲਦੀ ਤੁਹਾਡੇ ਨਾਲ ਚਰਚਾ ਕਰਾਂਗੇ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।